ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਇਸ ਟਾਈਮ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਮਨਾ ਰਹੇ ਹਾਂ, ਜਿਹਦੇ ਵਿੱਚ ਪੰਥ ਦੇ ਮਹਾਨ ਰਾਗੀ ਸਰਬਜੀਤ ਸਿੰਘ ਪਟਨਾ ਸਾਹਿਬ ਵਾਲੇ ਹਾਜ਼ਰੀ ਭਰ ਰਹੇ ਨੇ। ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਨੂੰ ਸਾਰੀ ਜਥੇਬੰਦੀਆਂ ਦਾ ਤੇ ਸਾਰੇ ਸਟੂਡੈਂਟ ਦਾ ਭਰਪੂਰ ਸਪੋਰਟ ਮਿਲ ਰਿਹਾ ਹੈ ਜੀ। ਐਸੇ ਤਰ੍ਹਾਂ ਹੀ ਆਪਾਂ ਅੱਗੇ ਵੀ ਕੀਰਤਨ ਦਰਬਾਰ ਮਨਾਉਂਦੇ ਰਵਾਂਗੇ ਤੇ ਬੱਚਿਆਂ ਨੂੰ ਗੁਰੂ ਚਰਨਾਂ ਵਾਸਤੇ ਜੋੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਖਾਲਸਾ ਕਾਲਜ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਇੱਥੇ ਬੱਚੇ ਜਿਹੜੇ ਨੇ, ਕਾਲਜ ਦੇ ਬੱਚੇ ਵਿੱਚ ਜਿਹੜੇ ਵਿੰਗ ਬਣੇ ਨੇ ਡਿਵਿਨਿਟੀ ਦੇ, ਉਹ ਸਾਰੇ ਬੱਚੇ ਮਿਲ ਕੇ ਇੱਥੇ ਪ੍ਰੋਗਰਾਮ ਕਰਾ ਰਹੇ ਨੇ। ਉਹਨਾਂ ਬੱਚਿਆਂ ਨੂੰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਇਸ ਗੱਲੋਂ ਪ੍ਰੇਰਿਆ ਜਾ ਰਿਹਾ ਸੀ ਕਿ ਜਿੱਥੇ ਕਾਲਜਾਂ ਦੇ ਵਿੱਚ ਫੈਸਟ ਹੁੰਦੇ ਨੇ, ਸਿੰਗਰ ਆਉਂਦੇ ਨੇ, ਉੱਥੇ ਸਾਰੇ ਕਾਲਜਾਂ ਦੇ ਬੱਚੇ ਬਿਨਾਂ ਬੁਲਾਏ, ਜਿਹੜੇ ਕਾਲਜਾਂ ਨੂੰ ਛੱਡ ਵੀ ਗਏ 15-15 ਸਾਲ ਪਹਿਲਾਂ, ਉਹ ਵੀ ਉਸ ਪ੍ਰੋਗਰਾਮ ਤੇ ਪਹੁੰਚੇ ਹੁੰਦੇ ਨੇ। ਮਗਰ ਜਦੋਂ ਗੁਰਪੁਰਬ ਮਨਾਏ ਜਾਂਦੇ ਨੇ, ਸਾਡੇ ਬੱਚੇ ਕਿਤੇ ਨਾ ਕਿਤੇ ਉਹਨਾਂ ਦੀ ਉੱਥੇ ਗੈਰ ਹਾਜ਼ਰੀ ਹੁੰਦੀ ਹੈ। ਸੋ ਬੱਚੇ ਸਮਝ ਰਹੇ ਨੇ ਇਸ ਗੱਲ ਨੂੰ, ਕਿਉਂਕਿ ਹੁਣ ਇਤਿਹਾਸ ਦਾ, ਕੌਮ ਦਾ ਜਿੰਮਾ ਇਹਨਾਂ ਨੌਜਵਾਨਾਂ ਦੇ ਸਿਰ ਤੇ ਹੈ। ਜੇ ਇਹ ਅੱਜ ਇਸ ਗੱਲ ਨੂੰ ਸਮਝ ਲੈਣਗੇ ਤੇ ਫਿਰ ਅੱਗੇ ਆਪਣੇ ਜਦੋਂ ਇਹ ਸਾਡੀਆਂ ਸੀਟਾਂ ਤੇ ਆਉਣਗੇ ਤੇ ਅੱਗੇ ਇਸ ਗੱਲ ਦਾ ਪ੍ਰਚਾਰ ਕਰਨਗੇ। ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਨੂੰ ਸਮਝਣਾ ਚਾਹ ਰਹੇ ਨੇ, ਉਸ ਇਤਿਹਾਸ ਨੂੰ ਸੁਣਨਾ ਚਾਹੁੰਦੇ ਨੇ ਔਰ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਨੂੰ ਪੜ੍ਹ ਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਵਾਸਤੇ ਵੀ ਬੱਚਿਆਂ ਨੇ ਅੱਜ ਵਚਨਬੱਧਤਾ ਸਾਡੇ ਨਾਲ ਕੀਤੀ ਆ। ਸੋ ਅਸੀਂ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਇਤਿਹਾਸ ਦੀਆਂ ਕਿਤਾਬਾਂ ਨੇ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿੰਨੀ ਵੀ ਬਾਣੀ ਆ, ਉਸ ਨੂੰ ਅਲੱਗ-ਅਲੱਗ ਲੈਂਗੁਏਜਸ ਦੇ ਵਿੱਚ ਪ੍ਰਿੰਟ ਕਰਕੇ ਅਸੀਂ ਕਾਲਜਾਂ ਦੇ ਵਿੱਚ, ਕਾਲਜਾਂ ਦੇ ਬੱਚਿਆਂ ਦੇ ਵਿੱਚ ਤੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਸ਼ਤਾਬਦੀ ਦੇ ਦਿਹਾੜੇ ਤੋਂ ਪਹਿਲਾਂ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅੱਜ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ, ਅੱਜ ਦੇ ਦਿਨ ਹੀ ਅਸੀਂ ਕਾਲਜ ਦੇ ਸਾਰੇ ਸਟਾਫ ਤੇ ਪ੍ਰਿੰਸੀਪਲ ਸਾਹਿਬ ਸਭ ਵੱਲੋਂ, ਬੱਚਿਆਂ ਵੱਲੋਂ, ਇਹਨਾਂ ਦੀ ਸੁਸਾਇਟੀਜ਼ ਹੈਗੀਆਂ ਤੇ ਬੜੇ ਚਿਰ ਤੋਂ ਕਹਿੰਦੇ ਸੀਗੇ ਕਿ ਜਿੱਦਾਂ ਅਸੀਂ ਜਦ ਫੈਸਟ ਕਰਦੇ ਹਾਂ ਤੇ ਵੱਡੇ ਤੋਂ ਵੱਡਾ ਉਹ ਬੁਲਾਉਂਦੇ ਹਾਂ ਗਾਣਾ ਗਾਣੇ ਵਾਲਾ, ਤੇ ਉਹ ਰਸ਼ ਹੁੰਦਾ ਹੈ। ਤੇ ਇਹ ਹਮੇਸ਼ਾ ਬੇਨਤੀ ਕਰਦੇ ਸੀ ਬੱਚੇ ਕਿ ਬਈ ਤੁਸੀਂ ਰਾਗੀ ਵੀ ਇਹੋ ਜਿਹੇ ਬੁਲਾਓ ਕਿ ਇੱਥੇ ਸਮਾਗਮ ਹੋਣੇ ਚਾਹੀਦੇ ਨੇ ਜਿੱਥੇ ਸੰਗਤ ਜੁੜੇ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਿਛਲੀ ਵਾਰੀ ਅਸੀਂ ਬਬੀਆ ਜੀ ਦਾ ਕੀਰਤਨ ਕਰਾਇਆ ਸੀਗਾ। ਇਸ ਵਾਰੀ ਹੁਣ ਇਹ ਸਰਬਜੀਤ ਸਿੰਘ ਪਟਨਾ ਸਾਹਿਬ ਜੀ ਕੀਰਤਨ ਕਰ ਰਹੇ ਨੇ। ਇਹਨਾਂ ਤੋਂ ਪਹਿਲਾਂ ਜੰਗ ਸਿੰਘ ਜੀ ਤਰਨਾ ਦਲ ਵਾਲੇ ਜੋ ਕਥਾ ਵੀ ਉਹਨਾਂ ਨੇ ਕੀਤੀ ਹੈ। ਆਉਣ ਵਾਲੇ ਸਮੇਂ 'ਚ ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਵੀ ਇੱਥੇ ਚਲਾਏ ਜਾਣਗੇ ਗੁਰੂ ਸਾਹਿਬ ਦੀ ਕਿਰਪਾ ਨਾਲ। ਕੋਈ ਦਾਸ ਜੋ ਜਿਸ ਖੇਤਰ ਤੋਂ ਆਂਦਾ, ਰਜੌਰੀ ਗਾਰਡਨ ਤੋਂ, ਉੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਮੇਸ਼ਾ ਹੀ ਉਸ ਖੇਤਰ ਦੇ ਅੰਦਰ ਵੀ ਧਰਮ ਪ੍ਰਚਾਰ ਦੀ ਗੱਲ ਕੀਤੀ ਹੈ। ਤੇ ਧਰਮ ਪ੍ਰਚਾਰ ਹੀ ਸਾਡਾ ਮੁੱਢਲਾ ਕੰਮ ਹੈ ਜੋ ਦਿੱਲੀ ਕਮੇਟੀ ਦਾ ਮੈਂਬਰ ਬਣਨ ਵਜੋਂ ਹੈ। ਤੇ ਮੈਂ ਚਾਹੁੰਦਾ ਇਹ ਸਾਡੀ ਪਨੀਰੀ ਹੈ, ਇਹ ਹੁਣ ਇੱਕ ਨਵੀਂ ਕੈਸੇਟ ਹੈ। ਕੈਸੇਟ ਅੰਦਰ ਜੋ ਤੁਸੀਂ ਪਾਓਗੇ ਨਾ, ਉਹੀ ਸਾਰੀ ਜ਼ਿੰਦਗੀ ਚੱਲੇਗੀ। ਮੈਂ ਚਾਹੁੰਦਾ ਹਰ ਗੁਰਪੁਰਬ ਇੱਥੇ ਮਨਾਉਣੇ ਚਾਹੀਦੇ ਆ। ਉਸ ਦੀ ਲੜੀ 'ਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ, ਗੁਰੂ ਅੰਗਦ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ, ਗੁਰੂ ਅਰਜਨ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ, ਜੋ ਦੋਨੋਂ ਸ਼ਹੀਦ ਸਾਡੇ ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਪੋਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਮਨ 'ਚ ਇੱਛਾ ਇਹੀ ਹੈ ਕਿ ਜਿਹਦਾ ਇਹ ਸਾਰੇ ਬੱਚੇ ਇਹ ਡਿਵਿਨਿਟੀ ਇਹ, ਕਿਉਂਕਿ ਇਹ ਸਾਡਾ ਕਾਲਜ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਹੈ, ਮਹਾਰਾਜ ਦੇ ਨਾਮ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ, ਤੇ ਮਨ 'ਚ ਰੀਝ ਹੈ ਕਿ ਇੱਧਰ ਦੇ ਸਾਰੇ ਬੱਚੇ ਆਪਣੇ ਸਿੱਖ ਬੱਚੇ ਅੰਮ੍ਰਿਤਧਾਰੀ ਹੋਣ, ਗੁਰਸਿੱਖ ਹੋਣ, ਅੰਮ੍ਰਿਤਧਾਰੀ ਹੋਣਗੇ, ਬਾਣੀ ਬਾਣੇ ਵਿੱਚ ਜੁੜੇ ਹੋਣਗੇ ਤੇ ਐਜੂਕੇਸ਼ਨ ਵੀ ਫਿਰ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਟੌਪ ਤੇ ਹੀ ਜਾਣਗੇ, ਕਿਉਂਕਿ ਮਾਂ ਪਿਓ ਦੇ ਵੀ ਆਗਿਆਕਾਰੀ ਬਣਨਗੇ, ਕਿਉਂਕਿ ਕਲਯੁੱਗ ਦਾ ਟਾਈਮ ਹੈ, ਕਲਯੁੱਗ ਬਹੁਤ ਤੇਜ਼ ਹੈ। ਤੇ ਆਪਾਂ ਕੋਸ਼ਿਸ਼ ਹੈ ਸਾਡੀ ਕਾਲਜ ਦੇ ਸਟਾਫ ਨਾਲ ਮਿਲ ਕੇ, ਦਾਸ ਵੱਲੋਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਨਾਲ ਇਹ ਸਾਰੇ ਬੱਚਿਆਂ ਨੂੰ ਬਈ ਆਪਣੇ ਕੌਮ, ਆਪਣੀ ਸਿੱਖ ਕੌਮ ਬਾਰੇ ਜਾਣੂ ਵੀ ਕਰਾਇਆ ਜਾਏ, ਇਤਿਹਾਸ ਬਾਰੇ ਵੀ, ਤੇ ਇਹਨਾਂ ਨੂੰ ਜੋੜ ਕੇ ਰੱਖਿਆ ਜਾਏ ਕਿ ਇਹ ਜੁੜ ਕੇ ਗੁਰਦੁਆਰੇ ਸਾਹਿਬ ਜਾਣ, ਅੰਮ੍ਰਿਤ ਵੇਲੇ ਉੱਠਣ, ਨਿਤਨੇਮ ਕਰਨ ਤੇ ਗੁਰੂ ਸਾਹਿਬ ਦੀ ਬਾਣੀ ਬਾਣੇ ਨਾਲ ਜ਼ਰੂਰ ਜੁੜੇ ਰੱਖਣ। ਉਹਦੇ ਉਪਲਕਸ਼ 'ਚ ਹੀ ਇਹ ਸਾਰੇ ਸਮਾਗਮ ਅਸੀਂ ਉਲੀਕੇ ਹਾਂ। ਤੁਹਾਨੂੰ ਪਤਾ ਹੀ ਹੈ, ਅੱਗੇ ਵੀ ਆਉਣ ਵਾਲੇ ਟਾਈਮ ਸਮੇਂ ਤੇ ਜ਼ਰੂਰ ਇਹ ਸਮਾਗਮ ਹੋਰ ਉਲੀਕ ਕੇ, ਜਿਹਦਾ ਅੰਮ੍ਰਿਤ ਸੰਚਾਰ ਹੋ ਗਿਆ, ਹਰਬੰਸ ਸਿੰਘ ਜੀ ਜੋ ਡਿਵਿਨਿਟੀ ਸੰਭਾਲਦੇ ਆ, ਵਾਈਸ ਪ੍ਰਿੰਸੀਪਲ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਰਲ ਮਿਲ ਕੇ ਬੱਚੇ ਕੋਆਰਡੀਨੇਟ ਕਰਦੇ ਰਹਿੰਦੇ ਆ। ਮੈਨੂੰ ਕਈ ਦਿਨਾਂ ਤੋਂ ਫੋਨ ਆ ਰਹੇ ਸੀ ਬਈ ਤੁਸੀਂ ਇਹ ਰਾਗੀ ਕਰਨਾ ਹੈ ਤੇ ਇਹ ਕਰਨਾ। ਮੈਂ ਕਿਹਾ ਜੋ ਆਪ ਜੀ ਨੇ ਰਾਗੀ ਕਰਨਾ ਹੈ, ਆਪ ਜੀ ਉਤਸ਼ਾਹ ਨਾਲ ਕਰੋ। ਕੋਈ ਸਾਨੂੰ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ ਤੇ ਇਹੀ ਕੰਮ ਅਸੀਂ ਕਰਨੇ ਆ। ਔਰ ਇਹ ਸਾਡਾ ਮਨੋਰਟੀ ਕਾਲਜ ਹੈ, ਅਸੀਂ ਇੱਥੇ ਇਨ ਕਾਲਜਾਂ ਅੰਦਰ ਨਹੀਂ ਕਰਾਂਗੇ ਫਿਰ ਕਿੱਥੇ ਕਰਾਂਗੇ ਪ੍ਰੋਗਰਾਮ? ਤੇ ਇੱਕ ਗੁਰੂ ਸਾਹਿਬ ਦੀ ਬਖਸ਼ਿਸ਼, ਅਕਾਲ ਪੁਰਖ ਅਸੀਂ ਅਰਦਾਸ ਕਰਦਾ ਮੈਂ ਦਾਸ ਸੱਚੇ ਪਾਤਸ਼ਾਹ ਸਰ ਤੇ ਹੱਥ ਰੱਖ ਕੇ, ਜਦ ਤੱਕ ਮਹਾਰਾਜ ਸਮਾਂ ਸੇਵਾ ਦਾ ਤੇ ਸਾਰਾ ਇਹ ਸੇਵਾ ਲੈਂਦੇ ਰਹਿਣ। ਮੇਰਾ ਹੁਣ ਮਨ ਦੀ ਇੱਛਾ ਆਉਣ ਵਾਲੇ ਟਾਈਮ ਤੇ ਇੱਥੇ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਵੀ ਜ਼ਰੂਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੋਂ ਸ਼ਹੀਦੀ ਇਹ ਆ ਰਹੀ ਹੈ 350ਵੀਂ ਸ਼ਤਾਬਦੀ, ਉਹਦੇ ਵਿੱਚ ਇੱਕ ਅੰਮ੍ਰਿਤ ਸੰਚਾਰ ਵੀ ਇੱਥੇ ਬੜੇ ਅੱਛੇ ਤਰੀਕੇ ਨਾਲ ਸਾਰਾ ਉਲੀਕ ਕੇ ਵੱਡੇ ਪੱਧਰ ਤੇ ਕੀਤਾ ਜਾਏ ਤੇ ਅੱਗੇ ਦੇ ਸਾਰੇ ਜੋ ਸਮਾਗਮ ਹੋਣਗੇ ਆਪ ਜੀ ਨੂੰ ਜ਼ਰੂਰ ਸਾਰੇ ਦੱਸੇ ਜਾਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਟਾਈਮ ਟੀਵੀ ਤੇ ਬਾਕੀ ਵੀ ਚੈਨਲਸ ਦਾ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿਖੇ ਆਏ ਨੇ, ਸਵਾਗਤ ਉਹਨਾਂ ਦਾ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਖਾਲਸਾ ਕਾਲਜ ਵਿੱਚ ਖਾਲਸਾ ਕਾਲਜ ਦੇ ਵਿਦਿਆਰਥੀ, ਮੈਨੇਜਮੈਂਟ ਔਰ ਸਟਾਫ ਨੇ ਮਿਲ ਕੇ ਗੁਰੂ ਸਾਹਿਬ ਦੀਆਂ ਅਸੀਸਾਂ ਨਾਲ ਕਰਵਾ ਰਹੇ ਹਾਂ। ਇਸੇ ਤਰ੍ਹਾਂ ਹੀ ਕਿਉਂਕਿ ਸਾਡਾ ਪ੍ਰਾਈਮ ਇਹ ਰਿਸਪੌਂਸੀਬਲ ਬਣਦੀ ਆਉਂਦੀ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੇ ਨਾਲ ਇਹ ਸਥਾਪਿਤ ਕਾਲਜ, ਉਹਨਾਂ ਦਾ ਪ੍ਰਕਾਸ਼ ਪੁਰਬ ਔਰ ਹੁਣ ਇਹ ਵਰ੍ਹਾ ਜਿਹੜਾ 350ਵਾਂ ਸ਼ਹੀਦੀ ਪੁਰਬ ਹੈਗਾ, ਉਹ ਵੀ ਬੜੇ ਸ਼ਰਧਾ ਸਤਿਕਾਰ ਨਾਲ, ਸੰਗਤਾਂ ਦੇ ਸਹਿਯੋਗ, ਸਾਰਿਆਂ ਦੇ ਗੁਰੂ ਸਾਹਿਬ ਦੀ ਅਸ਼ੀਰਵਾਦ ਦੇ ਨਾਲ ਅਸੀਂ ਮਨਾਈਏ। ਇਹ ਸਾਡਾ ਇੱਛਾ ਹੈਗੀ ਆ। ਗੁਰੂ ਸਾਹਿਬ ਸਾਡੀ ਇੱਛਾ ਜ਼ਰੂਰ ਪੂਰੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰੋਫੈਸਰ ਹਰਬੰਸ ਸਿੰਘ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਦਿੱਲੀ ਯੂਨੀਵਰਸਿਟੀ ਵਿੱਚ ਸੇਵਾਵਾਂ ਨਿਭਾ ਰਿਹਾ। ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਖਾਲਸਾ ਕਾਲਜ ਗੁਰੂ ਤੇਗ ਬਹਾਦਰ ਸਾਹਿਬ ਦਾ ਅਸ਼ੀਰਵਾਦ ਨਾਲ ਚੱਲ ਰਿਹਾ ਹੈਗਾ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਸਮੂਹ ਸਟਾਫ, ਮੈਂਬਰ ਸਾਹਿਬਾਨ ਔਰ ਵਿਦਿਆਰਥੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਥ ਪ੍ਰਸਿੱਧ ਹਜ਼ੂਰੀ ਰਾਗੀ ਸਰਦਾਰ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਉਸ ਤੋਂ ਪਹਿਲਾਂ ਗਿਆਨੀ ਜੰਗ ਸਿੰਘ ਸ਼ਹੀਦ ਮਿਸਲ ਤਰਨਾ ਦਲ ਦੇ, ਉਹਨਾਂ ਵੀ ਆਪਣੇ ਵਿਚਾਰ ਸਾਂਝੇ ਕੀਤੇ। ਇਹਦੇ ਵਿੱਚ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਕਰਮਸਰ, ਉਹ ਵੀ ਆਏ। ਸਾਰਿਆਂ ਨੇ ਮਿਲ ਕੇ ਇੱਕੋ ਹੀ ਉਪਰਾਲਾ ਕੀਤਾ ਕਿ ਇਹ ਸ਼ਤਾਬਦੀ ਵਰ੍ਹਾ ਜਿਹੜਾ ਹੈਗਾ, ਅਸੀਂ ਵਿਦਿਆਰਥੀਆਂ ਦੇ ਨਾਲ ਔਰ ਆਪਣੀ ਸੰਗਤ ਦੇ ਨਾਲ ਜੁੜ ਕੇ ਸਹਿਜ ਰੂਪ ਦੇ ਵਿੱਚ ਜੋ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਬਾਣੀ ਦੀ ਬਖਸ਼ਿਸ਼ ਹੈ, ਬਾਣੀ ਦੀ ਬਖਸ਼ਿਸ਼ ਹੈਗੀ ਆ, ਉਹਨੂੰ ਅਸੀਂ ਅੰਗ ਸੰਗ ਸਮਝਦੇ ਹੋਏ ਸੰਪੂਰਨ ਜੀਵਨ ਨੂੰ ਉਸੇ ਮੁਤਾਬਕ ਢਾਲਦੇ ਹੋਏ ਨਿਭਾ ਸਕੀਏ। ਇਹ ਸਾਡੀ ਹਾਰਦਿਕ ਇੱਛਾ ਹੈਗੀ ਆ। ਗੁਰੂ ਸਾਹਿਬ ਸਾਡੀਆਂ ਇੱਛਾ ਜ਼ਰੂਰ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।